ਵੀਡੀਓ ਜਿਹੜੀਆਂ ਕਾਲਾਂ ਦਿਖਾ ਦੇ ਆਈਆਂ, ਕਾਲਾਂ ਦਿਖਾ ਦੇ ਵੀਡੀਓ।
मेरा नहीं है, वो अलीगढ़ का रहने वाला है वो।
ਰਹਿੰਦਾ ਕਿੱਥੇ ਆ? ਰਹਿੰਦਾ
ਇੱਥੇ,
ਰਹਿੰਦਾ ਕਿੱਥੇ ਆ? ਰਹਿੰਦਾ
ਇੱਥੇ, ਇੱਥੇ ਕਿੱਥੇ ਰਹਿੰਦਾ?
ਸ਼ੁੱਕਰਵਾਰ ਦੀ ਗੱਲ ਹੋਈ ਹੋਈ ਆ।
ਇਹਨੇ ਦੋ ਲਾਏ, ਦੋ ਮੰਨ ਗਿਆ, ਮੰਨ ਗਿਆ,
ਯਾਰ ਭਾਈ, ਦੋ ਵਾਰੀ ਅਸੀਂ ਵੇਖਿਆ।
ਨੰਬਰ
ਮੁਲਾਜ਼ਮ ਆ ਗਏ ਤਾਂ ਮੁਲਾਜ਼ਮਾਂ ਨੂੰ
ਬਸ ਆਹੋ, ਗੱਲ ਖਤਮ ਹੈ।
ਹਾਂ, ਐਂਬੂਲੈਂਸ ਨੂੰ ਜਗਾਈ।
ਦੋਰਾਹਾ ਨੇੜੇ ਦੱਖਣੀ ਬਾਈਪਾਸ ਰੋਡ ਤੇ ਇੱਕ ਜੁਗਾੜੂ ਰੇੜੇ ਨਾਲ ਮੋਟਰਸਾਈਕਲ ਹਾਦਸਾਗ੍ਰਸਤ ਹੋ ਗਿਆ, ਜਿਸ ਦੇ ਚੱਲਦੇ ਮੋਟਰਸਾਈਕਲ ਚਾਲਕ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਦੀ ਮਦਦ ਨਾਲ ਹਸਪਤਾਲ ਪਹੁੰਚਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਦੱਖਣੀ ਬਾਈਪਾਸ ਰੋਡ ਤੇ ਰਜ਼ਾਇਕਾ ਰਿਜ਼ੋਰਟ ਨੇੜੇ ਲੁਧਿਆਣਾ ਦੀ ਤਰਫੋਂ ਆ ਰਹੇ ਮੋਟਰਸਾਈਕਲ ਸਵਾਰ ਮੂਹਰੇ ਜਾਂਦੇ ਗੰਨੇ ਦਾ ਰਸ ਕੱਢਣ ਵਾਲੇ ਜੁਗਾੜੂ ਰੇੜੇ ਨਾਲ ਟਕਰਾ ਗਿਆ। ਉੱਥੇ ਹੀ ਲੋਕਾਂ ਨੇ ਦੱਸਿਆ ਕਿ ਜੁਗਾੜੂ ਰੇੜੇ ਦੀ ਨਾ ਤਾਂ ਕੋਈ ਲਾਈਟ ਜਗਾਈ ਹੋਈ ਸੀ ਅਤੇ ਨਾ ਹੀ ਉਸ ਤੇ ਕੋਈ ਰਿਫਲੈਕਟਰ ਲੱਗਿਆ ਹੋਇਆ ਸੀ, ਜਿਸ ਦੇ ਚੱਲਦੇ ਇਹ ਭਿਆਨਕ ਹਾਦਸਾ ਵਾਪਰਿਆ। ਉੱਥੇ ਹੀ ਮੌਕੇ ਤੇ ਰੇੜੇ ਵਾਲਾ ਫਰਾਰ ਹੋ ਗਿਆ, ਪਰ ਮੌਕੇ ਤੇ ਹਾਜ਼ਰ ਲੋਕਾਂ ਨੇ ਉਸ ਦੇ ਸਾਥੀ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਜਦੋਂ ਜੀ ਟਰੈਕਟਰ ਰੁਕਿਆ, ਰੇੜੇ ਵਾਲੇ ਨੇ ਮਾਰ ਕੇ ਬਾਈ ਮੋਟਰਸਾਈਕਲ ਵਾਲੇ ਦੇ, ਇਹ ਭੱਜ ਗਿਆ ਵੀਰੇ। ਤੇ ਉਹਦੇ ਬਾਈ ਦੇ ਸੱਟਾਂ ਬਹੁਤ ਸੀ, ਮੋਟਰਸਾਈਕਲ ਵਾਲੇ ਦੇ, ਪੂਰਾ ਮੋਟਰਸਾਈਕਲ ਟੁੱਟ ਗਿਆ ਉਹਦਾ। ਤੇ ਉਹਦਾ ਦੂਜਾ ਸਾਥੀ ਜਿਹੜਾ ਬਾਈ, ਉਹ ਰੋਂਗ ਸਾਈਡ ਮੋੜ ਕੇ ਆਪਦੀ ਦੂਜੀ ਗੱਡੀ ਦਾ ਇੱਥੇ ਲਾ ਕੇ ਇੱਧਰ ਆ ਗਿਆ। ਉਹਨੇ ਇੱਥੋਂ ਆ ਕੇ ਫੜਿਆ ਵੀਰੇ ਪੰਪ ਤੋਂ। ਪਹਿਲਾਂ ਤਾਂ ਉਹ ਮੰਨਿਆ ਨਹੀਂ ਤੇ ਬਾਅਦ ਚ ਉਹ ਮੰਨ ਗਿਆ ਸੀ, ਕਹਿੰਦਾ ਮੇਰੇ ਕੋਲ। ਉਹਨੇ ਇੱਕ ਦੋ ਨੰਬਰ ਜੇ ਲਾਏ, ਉਹ ਤੇ ਕਿਰਾਂ ਤੋਂ ਉਹਦਾ ਫੋਨ ਚੱਕਦੇ ਸੀ। ਉਹ ਨਾਲ ਦਾ ਕੇਰਾਂ ਤੋਂ ਮੂਹਰਲਾ ਕਹਿ ਰਿਹਾ ਸੀ ਮੈਂ ਤਾਂ ਚਲਾ ਗਿਆ, ਮੈਂ ਤਾਂ ਲੰਘ ਗਿਆ। ਮੁੜ ਕੇ ਉਦੋਂ ਬਾਅਦ ਉਹਨੇ ਫੋਨ ਨਹੀਂ ਚੱਕਿਆ ਜੀ। ਉਹ ਦੂਜਾ ਬੰਦਾ ਹੀ ਫੜ ਲਿਆ ਸੀ ਆ ਰੇੜੇ ਉਹਦੇ ਨਾਲ। ਪਹਿਲਾਂ ਹੀ ਫਰਾਰ ਹੋ ਗਿਆ ਸੀ। ਜਦੋਂ ਇਹ ਟਰੈਕਟਰ ਰੁਕਿਆ, ਉਦੋਂ ਜਿਹੜੇ ਬਾਈ ਦੇ ਮੋਟਰਸਾਈਕਲ ਵਾਲਾ ਚਾਲਕ ਸੀ, ਜਿਹਦੇ ਸੱਟਾਂ ਸੀ, ਉਹ ਡਿੱਗਿਆ ਪਿਆ ਸੀ, ਉਹਨੂੰ ਚੱਕਿਆ ਪਹਿਲਾਂ। ਪਹਿਲਾਂ ਹੀ ਐਂਬੂਲੈਂਸ ਨਾਲ। ਹਾਲਤ ਹਰ ਪੱਟ ਤੋਂ ਉਹਦਾ ਖਤਮ ਹੀ ਹੈ ਜੀ, ਸਾਰਾ ਲੱਤ ਟੁੱਟ ਗਈ ਜੀ ਪੂਰੀ ਤੇ ਸਿਰ 'ਚ ਵੀ ਸੱਟਾਂ ਕਾਫੀ ਬਾਈ ਦੇ, ਬਲੱਡ ਬਲੁੱਡ ਬਹੁਤ ਵਗੀ ਜਾਂਦਾ ਸੀ। ਅਸੀਂ ਸਾਨੂੰ ਪਿੱਛੇ ਦੇ ਪਿੱਛੋਂ ਟਰੈਕਟਰ ਕੋਲੋਂ ਸਾਡੇ ਪਾਸ ਕਰਕੇ ਦੋਨੇ ਇਕੱਠੀਆਂ ਆਈਆਂ ਜੀ ਰੇੜੀਆਂ। ਸਾਨੂੰ ਰਾਹ 'ਚ ਮਿਲੇ, ਟਰਾਲੀ 'ਚ ਦੇਖਦੇ ਆ। ਪਹਿਲਾਂ ਤਾਂ ਇਹ ਮੰਨਿਆ ਨਹੀਂ, ਕਹਿੰਦਾ ਮੇਰੇ ਨਾਲ ਤਾਂ ਨਹੀਂ, ਮੁੜ ਕੇ ਜੀ ਮੰਨ ਗਿਆ, ਕਹਿੰਦਾ ਦੋਨੇ ਨਾਲ ਹੀ ਆ। ਪਿੱਛੇ ਸਾਨੂੰ ਮਿਲਿਆ ਜੀ, ਇਕੱਠੀਆਂ ਆਈਆਂ ਰੇੜੀਆਂ। ਤੇ ਇੱਥੇ ਲਾਤਾ ਜੀ ਬੰਦਾ ਮੁਲਾਜ਼ਮ, ਉਹ ਥਾਣੇ ਪਹੁੰਚਦਾ ਕਰਤਾ, ਪੁਲਿਸ ਆ ਗਈ ਸੀ ਮੌਕੇ ਤੇ ਜੀ। ਹਾਂਜੀ, ਹਾਂਜੀ।
ਪੁਲਿਸ ਦਾ ਧੰਨਵਾਦ ਕਰਦੇ
ਪੁਲਿਸ ਦਾ ਜੀ, ਮੌਕੇ ਤੇ ਪਹੁੰਚ ਗਈ ਜੀ।
9 ਕੁ ਵਜੇ ਦੇ ਕਰੀਬ ਆਪਣੇ ਕੰਟਰੋਲ ਰੂਮ ਤੋਂ ਇੱਕ ਮੈਸੇਜ ਆਇਆ ਸੀ ਵੀ ਦੋਰਾਹੇ ਜਿਹੜਾ ਬਾਈਪਾਸ ਜਾਂਦਾ ਜੀ ਲੁਧਿਆਣੇ ਨੂੰ, ਉੱਥੇ ਵੀ ਕੋਈ ਐਕਸੀਡੈਂਟ ਹੋਇਆ ਮੋਟਰਸਾਈਕਲ ਦਾ, ਵੀ ਐ ਨਹੀਂ ਪਤਾ ਕਾਹਦੇ ਨਾਲ ਹੋਇਆ। ਵੀ ਇਹ ਸੀਗਾ ਆਪਣੇ ਗੰਨੇ ਦੀਆਂ ਰਸ ਦੀਆਂ ਰੇਹੜੀਆਂ ਲੈ ਕੇ ਆ ਰਹੇ ਸੀ ਨਵੀਆਂ ਬਣਵਾ ਕੇ ਲੁਧਿਆਣੇ ਤੋਂ, ਤੇ ਜਿਨ੍ਹਾਂ ਨੂੰ ਮਗਰ ਨਾ ਕੋਈ ਰਿਫਲੈਕਟਰ ਸੀ, ਕੋਈ ਨਾ ਟੇਪ ਸੀਗੀ, ਕੋਈ ਚਮਕਦਾਰ ਕੋਈ ਚੀਜ਼ ਵੀ ਜਿਹਦੇ ਨਾਲ ਪਤਾ ਲੱਗ ਸਕੇ, ਨਾ ਇਹਨਾਂ ਦੇ ਮੂਹਰਲੀ ਹੈਡਲਾਈਟ ਚੱਲਦੀ ਸੀ, ਕਿਉਂਕਿ ਇਹ ਜਗਾੜੂ ਜਿਹਾ ਬਣਾਏ ਸੀਗੇ। ਉਹਦੇ ਵਿੱਚ ਕੋਈ ਮੁੰਡਾ ਆਪਣੇ ਕੰਮ ਤੋਂ ਆਉਂਦਾ ਸੀਗਾ ਤੇ ਵਿੱਚ ਉਹਦੇ ਨਾਲ ਟੱਕਰ ਹੋਣ ਨਾਲ ਉਹਦਾ ਮੁੰਡੇ ਦਾ ਪੱਟ ਟੁੱਟ ਗਿਆ ਜੀ, ਮੂੰਹ ਤੇ ਸੱਟ ਆ ਕਾਫੀ। ਜਿਹਨੂੰ ਆਪਾਂ ਐਂਬੂਲੈਂਸ ਦੀ ਮਦਦ ਦੇ ਨਾਲ ਸਿਵਲ ਹਸਪੀਟਲ ਲੁਧਿਆਣੇ ਭੇਜਿਆ ਜੀ। ਹਾਲਤ ਤਾਂ ਜੀ ਉਹਦੀ ਕਾਫੀ ਵਿਚਾਰੇ ਦੀ ਨਾਜ਼ੁਕ ਆ, ਜਿਵੇਂ ਪੱਟ ਟੁੱਟ ਗਿਆ ਤੇ ਕਾਫੀ ਬਲੱਡ ਬਲੁੱਡ ਵਗ ਰਿਹਾ ਸੀ। ਤੇ ਬਾਕੀ ਪਬਲਿਕ ਦੇ ਮੁੰਡੇ ਸੀਗੇ ਆਪਣੇ ਨਾਲ ਟਰੈਕਟਰਾਂ ਵਾਲੇ, ਉਹਨਾਂ ਨੇ ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ ਆ ਤੇ ਉਹਨੂੰ ਜਲਦੀ ਤੋਂ ਜਲਦੀ ਹਸਪੀਟਲ ਪਹੁੰਚਾਇਆ ਜੀ ਉੱਥੇ। ਉਹ ਜਣੇ ਸੀਗੇ ਜੀ, ਤੇ ਜਿਹੜਾ ਮੇਨ ਸੀਗਾ ਜੀ ਬੰਦਾ, ਉਹਦਾ ਰੇਹੜਾ ਛੱਡ ਕੇ ਭੱਜ ਗਿਆ, ਪਰ ਜਿਹੜਾ ਉਹਦਾ ਨਾਲ ਦਾ ਭਰਾ ਸੀ ਕੋਈ ਜਾਂ ਰਿਸ਼ਤੇਦਾਰ ਸੀ, ਉਹ ਫੜ ਲਿਆ ਸੀਗਾ, ਉਹ ਫੜ ਕੇ ਆਪਾਂ ਥਾਣੇ ਛੱਡ ਆਂਦਾ ਜੀ।